ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਕੋਮਲ ਸੋਚਾਂ ਦੇ ਵਿੱਚ ਗਵਾਚੀ ਹੋਈ ਘਰ ਦੇ ਵਿੱਚ ਬੈਠੀ ਸੀ। ਅਚਾਨਕ ਉਹਦੀ 5 ਸਾਲ ਦੀ ਬੇਟੀ ਹੈ ਜਿਹੜੀ, ਉਹ ਦੌੜੀ ਦੌੜੀ ਆਉਂਦੀ ਆ। ਉਹ ਸਕੂਲ ਤੋਂ ਆਈ ਸੀ, ਆਪਣੀ ਵੈਨ ਤੋਂ ਉਤਰਦੀ ਆ ਤੇ ਆਪਣੀ ਮੰਮੀ ਨੂੰ ਇੱਕ ਟਰੋਫੀ ਦਿਖਾਉਂਦੀ ਹੋਈ ਕਹਿੰਦੀ ਆ, "ਮੰਮਾ, ਮੰਮਾ, ਆਹ ਦੇਖੋ, ਤੁਹਾਡੀ ਬੇਟੀ ਨੇ ਅੱਜ ਪ੍ਰਾਈਜ਼ ਜਿੱਤਿਆ, ਮੈਂ ਪ੍ਰਾਈਜ਼ ਲੈ ਕੇ ਆਇਆ।" ਕੋਮਲ ਆ ਜਿਹੜੀ, ਉਹ ਸੋਚਾਂ ਚੋਂ ਬਾਹਰ ਆਉਂਦੀ ਆ ਤੇ ਉਹ ਆਪਣੀ ਬੇਟੀ ਨੂੰ ਦੇਖ ਕੇ ਖੁਸ਼ ਹੁੰਦੀ ਆ। ਉਹਦੀ ਬੇਟੀ ਪਰੀ, ਜਿਹੜੀ ਕਿ ਗੇਮਸ ਦੇ ਵਿੱਚੋਂ ਫਸਟ ਆਈ ਸੀ ਤੇ ਉਹ ਇੱਕ ਬਹੁਤ ਸੋਹਣਾ ਪ੍ਰਾਈਜ਼ ਲੈ ਕੇ ਆਈ ਸੀ, ਟਰੋਫੀ ਸੀ ਛੋਟੀ ਜਿਹੀ। ਕੋਮਲ ਆ ਜਿਹੜੀ, ਉਹ ਆਪਣੀ ਧੀ ਨੂੰ ਗਲ ਨਾਲ ਲਾਉਂਦੀ ਆ, ਉਹਦਾ ਮੱਥਾ ਚੁੰਮਦੀ ਆ ਤੇ ਉਹਦੀ ਜਿਹੜੀ ਟਰੋਫੀ ਆ ਉਹਨੂੰ ਵੀ ਚੁੰਮਦੀ ਆ ਤੇ ਉਹਨੂੰ ਕਹਿੰਦੀ ਆ ਕਿ ਮੈਨੂੰ ਬਹੁਤ ਪ੍ਰਾਊਡ ਆ ਪੁੱਤਰ ਤੇਰੇ ਤੇ, I am proud of you, ਬਹੁਤ ਵਧੀਆ, ਇਸੇ ਤਰ੍ਹਾਂ ਹੀ ਤਰੱਕੀਆਂ ਕਰਨਾ ਮੇਰੇ ਪੁੱਤ। ਜਦੋਂ ਉਹ ਇਸ ਤਰ੍ਹਾਂ ਕਹਿੰਦੀ ਆ ਤਾਂ ਪਰੀ ਆ ਜਿਹੜੀ, ਉਹ ਬਹੁਤ ਖੁਸ਼ ਹੋ ਕੇ ਆਪਣੀ ਮੰਮੀ ਨੂੰ ਹਨਾ ਕਿਸ ਕਰਦੀ ਆ, ਉਹਦੇ ਮੱਥੇ ਨੂੰ ਚੁੰਮਦੀ ਆ ਤੇ ਉਹਨੂੰ ਕਹਿੰਦੀ ਕਿ ਮੰਮਾ, ਤੁਸੀਂ ਮੈਨੂੰ ਹਰ ਟਾਈਮ ਐਪਰੀਸੀਏਟ ਕਰਦੇ ਹੋ, ਇਸੇ ਲਈ ਮੈਂ ਪ੍ਰਾਈਜ਼ ਜਿੱਤ ਕੇ ਲਿਆਈ ਹਾਂ। ਤੇ ਨਾਲੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਮੰਮਾ, ਅਗਲੇ ਮਹੀਨੇ ਨਾ ਸਾਡੇ ਸਕੂਲ ਦੇ ਵਿੱਚ ਬਹੁਤ ਵੱਡਾ ਫੰਕਸ਼ਨ ਹੋਣਾ ਤੇ ਮੈਂ ਉਹਦੇ ਵਿੱਚ ਪਾਰਟੀਸਪੇਟ ਕਰਨਾ। ਨਾਲੇ ਤੁਹਾਨੂੰ ਪਤਾ, ਜਿਹੜੇ ਬੱਚਿਆਂ ਨੇ ਪ੍ਰਾਈਜ਼ ਜਿੱਤੇ ਨੇ ਉਹਨਾਂ ਦਾ ਸਨਮਾਨ ਵੀ ਹੋਣਾ, ਸਾਡੇ ਪ੍ਰਿੰਸੀਪਲ ਮੈਮ ਨੇ ਕਿਹਾ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਸਾਰੇ ਬੱਚਿਆਂ ਨੇ ਆਪਣੇ ਮੰਮੀ ਪਾਪਾ ਦੇ ਨਾਲ ਆਉਣਾ। ਦੇਖੋ ਮੰਮਾ, ਤੁਸੀਂ ਕਦੋਂ ਦੇ ਕਹਿੰਦੇ ਹੋ ਕਿ ਪਾਪਾ ਬਾਹਰ ਗਏ ਆ, ਬਾਹਰ ਗਏ ਆ। ਹੁਣ ਦੇਖੋ, ਜਦੋਂ ਫੰਕਸ਼ਨ ਹੋਇਆ ਸਾਰੇ ਬੱਚਿਆਂ ਦੇ ਮੋਮ ਡੈਡ ਆਉਣਗੇ, ਤੁਸੀਂ ਵੀ ਪਾਪਾ ਨੂੰ ਫੋਨ ਕਰ ਦਿਓ ਨਾ ਕਿ ਉਹ ਮੇਰੇ ਕਰਕੇ ਆ ਨਹੀਂ ਸਕਦੇ। ਕਿੰਨੇ ਸਾਲ ਹੋ ਗਏ ਮੈਂ ਆਪਣੇ ਪਾਪਾ ਨੂੰ ਦੇਖਿਆ ਵੀ ਨਹੀਂ ਹੈਗਾ। ਜਦੋਂ ਮੇਰੀਆਂ ਫਰੈਂਡਸ ਸਕੂਲ ਦੇ ਵਿੱਚ ਆਪਣੇ ਮੰਮੀ ਪਾਪਾ ਨਾਲ ਆਉਂਦੀਆਂ ਤਾਂ ਮੈਨੂੰ ਜੈਲਸੀ ਹੁੰਦੀ ਆ, ਕਿਉਂਕਿ ਮੈਂ ਵੀ ਚਾਹੁੰਦੀ ਆ ਕਿ ਮੇਰੇ ਵੀ ਪਾਪਾ ਹੋਣ ਨਾਲ, ਤੁਸੀਂ ਹੀ ਹਮੇਸ਼ਾ ਜਾਂਦੇ ਹੋ। ਆਪਣੀ ਬੇਟੀ ਦੀ ਇਹ ਗੱਲ ਸੁਣ ਕੇ ਕੋਮਲ ਧੁਰ ਅੰਦਰ ਤੱਕ ਕੰਬ ਜਾਂਦੀ ਆ। ਉਹ ਆਪਣੀ ਬੇਟੀ ਨੂੰ ਟਾਲਦੀ ਆ ਤੇ ਉਹਨੂੰ ਕਹਿੰਦੀ ਕਿ ਪੁੱਤ, ਮੈਨੂੰ ਐਂ ਦੱਸੋ ਖਾਣ ਲਈ ਕੀ ਬਣਾਵਾਂ? ਉਹ ਕਹਿੰਦੀ ਕਿ ਮੰਮੀ, ਮੈਨੂੰ ਖਾਣ ਲਈ ਮੈਗੀ ਬਣਾ ਦਿਓ। ਚਲੋ ਕੋਮਲ ਫਟਾਫਟ ਮੈਗੀ ਬਣਾਉਂਦੀ ਆ। ਮੈਗੀ ਬਣਾ ਕੇ ਨਾਲ ਉਹਨੂੰ ਚਾਹ ਬਣਾ ਕੇ ਦੇ ਦਿੰਦੀ ਆ। ਉਸ ਤੋਂ ਬਾਅਦ ਉਹ ਆਪਣੀ ਬੇਟੀ ਪਰੀ ਨੂੰ ਕਹਿੰਦੀ ਆ, ਪਰੀ, ਤੁਸੀਂ ਥੱਕ ਗਏ ਹੋਵੋਗੇ ਬੇਟਾ, ਤੁਸੀਂ ਸੌਂ ਜਾਓ। ਚਲੋ ਪਰੀ ਆ ਜਿਹੜੀ, ਉਹ ਆਪਣੇ ਨਾਨਾ ਨਾਨੀ ਕੋਲ ਜਾਂਦੀ ਆ, ਉਹਨਾਂ ਨੂੰ ਆਪਣਾ ਪ੍ਰਾਈਜ਼ ਦਿਖਾਉਂਦੀ ਆ ਤੇ ਉਹਨਾਂ ਦੇ ਕੋਲ ਹੀ ਸੌਂ ਜਾਂਦੀ ਆ। ਤੇ ਉਸ ਤੋਂ ਬਾਅਦ ਕੋਮਲ ਆ ਜਿਹੜੀ, ਉਹ ਥੋੜ੍ਹੀ ਰਸੋਈ ਸੈੱਟ ਕਰਕੇ ਆਪਣੇ ਕਮਰੇ 'ਚ ਚਲੀ ਜਾਂਦੀ ਆ ਤੇ ਬੈਠੀ ਬੈਠੀ ਉਹ ਪਿਛਲੀਆਂ ਯਾਦਾਂ ਦੇ ਵਿੱਚ ਗਵਾਚ ਜਾਂਦੀ ਆ। ਉਹ ਯਾਦ ਕਰਦੀ ਆ, ਕੋਮਲ ਹੋਰੀਆਂ ਤਿੰਨ ਭੈਣਾਂ ਤੇ ਉਹਨਾਂ ਦੇ ਭਰਾ ਹੈ ਨਹੀਂ ਸੀ। ਕੋਮਲ ਦੇ ਪਾਪਾ ਵਧੀਆ ਪੜ੍ਹੇ ਲਿਖੇ ਜੋਬ ਕਰਦੇ ਇਨਸਾਨ ਸੀ ਤੇ ਉਹਨਾਂ ਦੀ ਮੰਮੀ ਜਿਹੜੀ ਹਾਊਸ ਵਾਈਫ ਸੀ।
ਕੋਮਲ ਦੇ ਪਾਪਾ ਨੇ ਆਪਣੀਆਂ ਤਿੰਨਾਂ ਧੀਆਂ ਨੂੰ ਵਧੀਆ ਪੜ੍ਹਾਇਆ ਲਿਖਾਇਆ ਤੇ ਕੋਮਲ ਆ ਜਿਹੜੀ ਉਹ ਸਰਕਾਰੀ ਨੌਕਰੀ ਤੇ ਲੱਗ ਜਾਂਦੀ ਆ, ਉਹਨੂੰ ਜੋਬ ਮਿਲ ਜਾਂਦੀ ਆ। ਹੁਣ ਕੋਮਲ ਦੇ ਪਾਪਾ ਨੂੰ ਇਹ ਸੀ ਕਿ ਮੇਰੀ ਵੱਡੀ ਧੀ ਆ, ਹਨਾ, ਇਹਦਾ ਕਰੀਅਰ ਵੀ ਬਣ ਗਿਆ, ਹੁਣ ਮੈਂ ਇਹਦਾ ਰਿਸ਼ਤਾ ਕਰ ਦੇਵਾਂ। ਚਲੋ ਕੋਮਲ ਲਈ ਇੱਕ ਬਹੁਤ ਪੜ੍ਹੇ ਲਿਖੇ ਮੁੰਡੇ ਦਾ ਜਿਹੜਾ ਰਿਸ਼ਤਾ ਆਉਂਦਾ। ਕੋਮਲ ਦੇ ਪਾਪਾ ਦਾ ਜਿਹੜਾ ਦੋਸਤ ਆ, ਉਹੀ ਰਿਸ਼ਤਾ ਕਰਵਾਉਂਦਾ ਹੁੰਦਾ। ਕੋਮਲ ਦੇ ਪਾਪਾ ਨੂੰ ਗੱਲ ਸੁਣ ਕੇ ਲੱਗਿਆ ਵੀ ਮੁੰਡੇ ਦਾ ਪਰਿਵਾਰ ਵਧੀਆ। ਚਲੋ ਉਹ ਆਪਣੀ ਧੀ ਨੂੰ ਕਹਿੰਦੇ ਆ ਕਿ ਪੁੱਤ, ਮੈਂ ਤੇਰੇ ਲਈ ਰਿਸ਼ਤਾ ਵੇਖ ਰਿਹਾ, ਵੀ ਜੇ ਤੈਨੂੰ ਕੋਈ ਮੁੰਡਾ ਪਸੰਦ ਆ ਤਾਂ ਦੱਸ ਦੇ, ਵੀ ਅਦਰਵਾਈਜ਼ ਮੈਂ ਮੁੰਡਾ ਵੇਖ ਲੈਣਾ। ਕੋਮਲ ਆਪਣੇ ਪਾਪਾ ਨੂੰ ਕਹਿੰਦੀ ਕਿ ਪਾਪਾ, ਮੈਨੂੰ ਕੋਈ ਮੁੰਡਾ ਪਸੰਦ ਨਹੀਂ, ਜਿੱਥੇ ਮੈਨੂੰ ਤੁਸੀਂ ਤੋਰੋਗੇ ਮੈਂ ਉੱਥੇ ਹੀ ਜਾਣਾ। ਚਲੋ ਕੋਮਲ ਦੇ ਪਾਪਾ ਸੁੱਖ ਦਾ ਸਾਹ ਲੈਂਦੇ ਨੇ ਤੇ ਉਹ ਆਪਣੇ ਦੋਸਤ ਨਾਲ ਗੱਲ ਕਰਕੇ ਮੁੰਡਾ ਵੇਖ ਆਉਂਦੇ ਆ। ਮੁੰਡਾ ਉਹਨਾਂ ਨੂੰ ਪਸੰਦ ਆ ਜਾਂਦਾ। ਮੁੰਡਾ ਜਿਹੜਾ ਇੱਕ ਵਧੀਆ ਪ੍ਰਾਈਵੇਟ ਕੰਪਨੀ ਦੇ ਵਿੱਚ ਨੌਕਰੀ ਕਰਦਾ ਹੁੰਦਾ ਤੇ ਉਹਦੇ ਮਦਰ ਫਾਦਰ ਘਰ ਹੁੰਦੇ ਨੇ ਤੇ ਜਿਹੜੀ ਮੁੰਡੇ ਦੀ ਭੈਣ ਆਗੀ ਉਹ ਵਿਆਹੀ ਹੋਈ ਹੁੰਦੀ ਆ। ਛੋਟਾ ਜਿਹਾ ਪਰਿਵਾਰ ਹੁੰਦਾ ਤੇ ਉਹ ਪਰਿਵਾਰ ਆ ਜਿਹੜਾ ਮੁੰਬਈ ਦੇ ਵਿੱਚ ਰਹਿੰਦਾ ਹੁੰਦਾ। ਚਲੋ ਕੋਮਲ ਜਦੋਂ ਹਨਾ ਆਪਣੇ ਪਾਪਾ ਤੋਂ ਸੁਣਦੀ ਆ ਮੁੰਡੇ ਬਾਰੇ, ਉਹਨੂੰ ਵੀ ਖੁਸ਼ੀ ਜਿਹੀ ਹੁੰਦੀ ਆ, ਚਲੋ ਮੈਂ ਵਧੀਆ ਪੜ੍ਹੇ ਲਿਖੇ ਪਰਿਵਾਰ ਦੇ ਵਿੱਚ ਜਾ ਰਹੀ ਹਾਂ। ਅਸਲ ਦੇ ਵਿੱਚ ਕੋਮਲ ਤੇ ਉਹਦੇ ਪਾਪਾ ਜਿਹੜੇ ਉਹਦਾ ਪਰਿਵਾਰ ਆ ਉਹ ਦਿੱਲੀ 'ਚ ਰਹਿ ਰਹੇ ਹੁੰਦੇ ਆ। ਚਲੋ ਉਹ ਸੋਚਦੀ ਆ ਵੀ ਮੈਂ ਮੁੰਬਈ ਐਡੇ ਵੱਡੇ ਸ਼ਹਿਰ ਦੇ ਵਿੱਚ ਹਨਾ ਕਿਵੇਂ ਰਹੂੰਗੀ ਇੰਨੀ ਦੂਰ। ਤਾਂ ਉਹਦੇ ਪਾਪਾ ਕਹਿੰਦੇ ਕਿ ਕੋਈ ਨਾ ਪੁੱਤ, ਵੀ ਕੀ ਪਤਾ ਕੱਲ੍ਹ ਨੂੰ ਹਨਾ ਤੇਰੇ ਘਰ ਵਾਲੇ ਦੀ ਜਿਹੜੀ ਜੋਬ ਆ ਉਹ ਇੱਥੇ ਕਿਤੇ ਟਰਾਂਸਫਰ ਹੋ ਜੇ, ਨਹੀਂ ਤਾਂ ਅਸੀਂ ਤੁਹਾਡੇ ਕੋਲ ਸ਼ਿਫਟ ਕਰ ਲਾਂਗੇ, ਵੀ ਆਪਾਂ ਐਂ ਦੂਰ ਦੂਰ ਤਾਂ ਨਹੀਂ ਰਵਾਂਗੇ, ਪਰ ਸਭ ਤੋਂ ਵੱਡੀ ਗੱਲ ਇਹ ਆ ਵੀ ਰਿਸ਼ਤਾ ਵਧੀਆ ਮਿਲਣਾ ਚਾਹੀਦਾ। ਜੇ ਵਧੀਆ ਰਿਸ਼ਤਾ ਤੇ ਆਪਾਂ ਨੂੰ ਐਂ ਨਹੀਂ ਸੋਚਣਾ ਚਾਹੀਦਾ। ਚਲੋ ਕੋਮਲ ਆ ਜਿਹੜੀ ਉਹ ਕੁਛ ਨਹੀਂ ਬੋਲਦੀ। ਉਸ ਤੋਂ ਬਾਅਦ ਕੋਮਲ ਦਾ ਜਿਹੜਾ ਵਿਆਹ ਹੋ ਜਾਂਦਾ, ਕੋਮਲ ਮੁੰਬਈ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਉਹ ਆਪਣੇ ਸਹੁਰੇ ਘਰ ਜਾ ਕੇ ਵੇਖਦੀ ਆ, ਉਹਦੇ ਸਹੁਰਿਆਂ ਦਾ ਘਰ ਬਹੁਤ ਵੱਡਾ ਹੁੰਦਾ ਤੇ ਉਹਦੇ ਘਰ ਵਾਲਾ ਪੜ੍ਹਿਆ ਲਿਖਿਆ ਬਹੁਤ ਸਮਾਰਟ ਹੁੰਦਾ। ਚਲੋ ਕੋਮਲ ਆ ਜਿਹੜੀ ਉਹਦੀ ਟਰਾਂਸਫਰ ਹੈਗੀ ਉਹ ਮੁੰਬਈ ਦੀ ਕਰਵਾ ਲੈਂਦੇ ਆ, ਉੱਥੇ ਹੀ ਉਹ ਜੋਬ ਕਰਨੀ ਸ਼ੁਰੂ ਕਰ ਦਿੰਦੀ ਆ। ਤੇ ਜਿਹੜਾ ਉਹਦੇ ਘਰ ਵਾਲਾ ਗਾ ਉਹ ਅਕਸਰ ਕੰਮ ਦੇ ਸਿਲਸਿਲੇ ਦੇ ਵਿੱਚ, ਕੰਪਨੀ ਦਾ ਜੋ ਕੰਮ ਹੁੰਦਾ ਸੀ ਉਹਦੇ 'ਚ ਜ਼ਿਆਦਾਤਰ ਬਿਜੀ ਰਹਿੰਦਾ ਸੀ। ਕਦੇ-ਕਦੇ ਕੋਮਲ ਆਪਣੇ ਹਸਬੈਂਡ ਨੂੰ ਕਹਿੰਦੀ ਕਿ ਆਪਣੇ ਵਿਆਹ ਨੂੰ 2-3 ਮਹੀਨੇ ਹੋ ਗਏ ਆ, ਵੀ ਆਪਾਂ ਕਦੇ ਵੀ ਕਿਤੇ ਘੁੰਮਣ ਨਹੀਂ ਗਏ, ਵੀ ਤੁਸੀਂ ਸਵੇਰੇ ਜਾਂਦੇ ਹੋ, ਰਾਤ ਦੇ 10-10 ਵਜੇ ਆਉਂਦੇ ਹੋ, ਵੀ ਐਂ ਆਪਾਂ ਸਾਰੀ ਉਮਰ ਕੰਮ ਹੀ ਕਰਦੇ ਰਵਾਂਗੇ। ਤਾਂ ਉਹ ਕਹਿ ਦਿੰਦਾ ਵੀ ਦੇਖ ਕੋਮਲ, ਮੇਰੀ ਜੋ ਕੰਪਨੀ ਆ ਉਹਦੇ ਵਿੱਚ ਮੇਰੀ ਬਹੁਤ ਵੱਡੀ ਜ਼ਿੰਮੇਵਾਰੀ ਆ। ਮੈਂ ਸਵੇਰੇ ਨਿਕਲਦਾ ਘਰੋਂ, ਮੈਨੂੰ ਜਾਂਦੇ ਨੂੰ 9, 9:30 ਹੋ ਜਾਂਦੇ ਆ, 10 ਵਜੇ ਮੇਰਾ ਆਫਿਸ ਆ ਜਿਹੜਾ ਉਹ ਸਟਾਰਟ ਹੁੰਦਾ, ਫਿਰ ਕਿੰਨੀਆਂ ਮੀਟਿੰਗਾਂ, ਕਿੰਨੇ ਕਲਾਇੰਟਸ, ਕਿੰਨੇ ਕੰਮ, ਵੀ ਮੈਂ 8 ਵਜੇ ਉੱਧਰੋਂ ਆਉਣਾ ਤੇ 10 ਮੈਨੂੰ ਘਰੇ ਆਉਂਦੇ ਨੂੰ ਵੱਜ ਜਾਂਦੇ ਆ ਕਿਉਂਕਿ ਟਰੈਫਿਕ ਜ਼ਿਆਦਾ ਹੁੰਦਾ। ਵੀ ਮੈਂ ਚਾਹੁੰਦਾ ਕਿ ਆਪਾਂ ਇੰਜੋਏ ਕਰੀਏ, ਪਰ ਕੰਮ ਵੀ ਜ਼ਰੂਰੀ ਆ, ਮੈਨੂੰ ਇੱਕ ਵਾਰ ਪੱਕੇ ਪੈਰੀਂ ਹੋ ਜਾਣ ਦੇ।
ਫਿਰ ਕੋਮਲ ਵੀ ਸੋਚਦੀ ਆ, ਹੈ ਨਾ, ਵੀ ਚਲੋ ਜਿਹੜਾ ਸ਼ਹਿਰਾਂ ਦਾ, ਵੱਡੇ ਸ਼ਹਿਰਾਂ ਦਾ ਰੂਟੀਨ ਹੁੰਦਾ, ਬਾਕੀ ਨੌਕਰੀਆਂ ਦਾ, ਇਹ ਤਾਂ ਇਸ ਤਰ੍ਹਾਂ ਹੀ ਹੁੰਦਾ। ਉਹ ਆਪਣੇ ਸੱਸ ਸਹੁਰੇ ਦੇ ਨਾਲ ਘਰ ਦੇ ਵਿੱਚ ਵਧੀਆ ਰਹਿੰਦੀ ਆ, ਚਲੋ ਆਪਣੀ ਡਿਊਟੀ ਜਾਂਦੀ ਆ ਉਹ, ਇਸੇ ਤਰ੍ਹਾਂ ਲਾਈਫ ਆ ਜਿਹੜੀ ਉਹ ਲੰਘਦੀ ਰਹਿੰਦੀ ਆ। ਅਤੇ ਅਚਾਨਕ ਇੱਕ ਦਿਨ ਉਹਦੇ ਘਰ ਵਾਲਾ ਆ ਕੇ ਉਹਨੂੰ ਕਹਿੰਦਾ ਕਿ ਮੇਰਾ ਲੰਡਨ ਦਾ ਟੂਰ ਆ, ਵੀ ਮੈਂ ਉੱਥੇ ਜਾਣਾ ਇੱਕ ਕੰਪਨੀ ਦੇ ਵਿੱਚ, ਵੀ ਕੰਪਨੀ ਦੇ ਵੱਲੋਂ ਇੱਕ ਬਹੁਤ ਵੱਡੀ ਮੀਟਿੰਗ ਅਟੈਂਡ ਕਰਨੀ ਆ ਅਤੇ 40 ਦਿਨਾਂ ਦਾ ਮੇਰਾ ਪੈਕੇਜ ਆ। ਉਹ ਕਹਿੰਦੀ ਕਿ ਮੈਂ ਵੀ ਜਾਣਾ ਚਾਹੁੰਦੀ ਆ। ਉਹ ਕਹਿੰਦਾ ਕਿ ਜਿਹੜੇ ਮੇਰੇ ਨਾਲ ਦੇ ਦੋ ਕਲੀਗਸ ਆ ਰਹੇ ਆ, ਸਿਰਫ ਮੁੰਡੇ ਜਾ ਰਹੇ ਆ, ਵੀ ਲੇਡੀਜ਼ ਨਹੀਂ ਜਾ ਰਹੀਆਂ, ਆਪਾਂ ਕਦੇ ਫਿਰ ਚੱਲਾਂਗੇ ਦੁਬਾਰਾ। ਚਲੋ ਕੋਮਲ ਆਪਣੇ ਹਸਬੈਂਡ ਨੂੰ ਬੜੇ ਪਿਆਰ ਨਾਲ, ਹੈ ਨਾ, ਤਿਆਰ ਕਰਕੇ ਭੇਜਦੀ ਆ ਅਤੇ ਉਹ ਲੰਡਨ ਚਲਿਆ ਜਾਂਦਾ। ਲੰਡਨ ਜਾ ਕੇ ਉਹਦਾ 40 ਦਿਨਾਂ ਦਾ ਜੋ ਕੰਮ ਹੁੰਦਾ ਉਹ ਅੱਗੇ ਵੱਧਦਾ ਰਹਿੰਦਾ। ਕਦੇ ਉਹ ਕਹਿੰਦਾ ਅੱਜ ਆਊਂ, ਕਦੇ ਸਵੇਰੇ ਆਊਂ, ਅੱਜ ਆਊਂ, ਸਵੇਰੇ ਆਊਂ, ਹੋਰ 15 ਦਿਨ ਦਾ ਵੱਧ ਗਿਆ। ਇਸ ਤਰ੍ਹਾਂ ਕਰਦੇ ਕਰਦੇ 6 ਮਹੀਨੇ ਗੁਜ਼ਰ ਜਾਂਦੇ ਆ। ਇਹਨਾਂ 6 ਮਹੀਨਿਆਂ ਦੇ ਵਿੱਚ ਕੋਮਲ ਆ ਜਿਹੜੀ ਉਹ ਆਪਣੇ ਆਪ ਨੂੰ ਇਕੱਲਾ ਫੀਲ ਕਰਦੀ ਆ। ਅਤੇ ਜਦੋਂ ਉਹਦੇ ਘਰ ਵਾਲਾ ਗਿਆ ਸੀ ਅਤੇ ਉਹ ਜਾਂਦਾ ਜਦੋਂ, ਅਤੇ ਉਹ ਨਾ ਉਹਨੂੰ ਕਹਿੰਦੀ ਆ ਕਿ ਵੀ ਤੁਸੀਂ ਤਾਂ ਜਾਂਦੇ ਹੋ, ਹੈ ਨਾ, ਵੀ ਮੈਂ ਅਤੇ ਮੰਮੀ ਪਾਪਾ ਇਕੱਲੇ ਰਹਿ ਜਾਂਗੇ ਘਰੇ, ਸਾਡਾ ਜੀਅ ਨਹੀਂ ਲੱਗਣਾ। ਉਹ ਕਹਿੰਦਾ ਸੀ ਨਹੀਂ, ਮੈਂ ਜਲਦੀ ਆ ਜਾਊਂ। ਪਰ ਕਰਦੇ ਕਰਦੇ 6 ਮਹੀਨੇ ਬੀਤ ਜਾਂਦੇ ਆ ਅਤੇ ਪਤਾ ਹੀ ਨਹੀਂ ਲੱਗਦਾ। 6 ਮਹੀਨਿਆਂ ਬਾਅਦ ਜਦੋਂ ਉਹਦੇ ਘਰ ਵਾਲੇ ਨੇ ਆਉਣਾ ਹੁੰਦਾ, ਉਹ ਆਪਣੇ ਉਹਨੂੰ ਕੋਮਲ ਨੂੰ ਫੋਨ ਕਰਦਾ ਵੀ ਮੈਂ ਆ ਰਿਹਾ। ਕੋਮਲ ਚਲੋ ਬੜੀ ਖੁਸ਼ ਹੁੰਦੀ ਆ। ਕੋਮਲ ਸਵੇਰੇ ਹੀ ਤਿਆਰ ਹੋ ਜਾਂਦੀ ਆ, ਆਪਣੇ ਦਫ਼ਤਰ ਤੋਂ ਉਹ ਛੁੱਟੀ ਲੈ ਲੈਂਦੀ ਆ। ਤਿਆਰ ਹੋ ਕੇ ਉਹ ਆਪਣੇ ਹਸਬੈਂਡ ਦਾ ਮਨਪਸੰਦ ਖਾਣਾ ਤਿਆਰ ਕਰਦੀ ਆ ਅਤੇ ਉਹਦੀ ਸੱਸ ਆ ਜਿਹੜੀ ਆਪਣੀ ਨੂੰਹ ਦੇ ਚਿਹਰੇ ਦੀ ਖੁਸ਼ੀ ਵੇਖ ਕੇ ਉਹ ਵੀ ਖੁਸ਼ ਹੋ ਜਾਂਦੀ ਆ। ਚਲੋ ਕੋਮਲ ਆ ਜਿਹੜੀ ਉਹ ਵੇਟ ਕਰਦੀ ਆ ਆਪਣੇ ਹਸਬੈਂਡ ਦਾ, ਪਰ ਉਹਦੇ ਸਹੁਰਾ ਸਾਹਿਬ ਉਹਨੂੰ ਆ ਕੇ ਦੱਸਦੇ ਆ ਕਿ ਪੁੱਤ ਤੂੰ ਹਜੇ ਉਹਦਾ ਵੇਟ ਨਾ ਕਰ, ਵੀ ਉਹ ਸਿੱਧਾ ਦਫ਼ਤਰ ਗਿਆ ਗਾ, ਆਫਿਸ ਦੇ ਵਿੱਚ ਉਹਦੀ ਹਾਜ਼ਰੀ ਜ਼ਰੂਰੀ ਸੀ, ਇਸ ਲਈ ਉੱਥੇ ਗਿਆ ਗਾ, ਸ਼ਾਮ ਨੂੰ ਆ ਜਾਊਗਾ। ਚਲੋ ਕੋਮਲ ਨਾ ਥੋੜ੍ਹੀ ਜਿਹੀ ਨਿਰਾਸ਼ ਹੋ ਜਾਂਦੀ ਆ, ਪਰ ਫਿਰ ਵੀ ਉਹ ਸੋਚਦੀ ਆ ਕਿ ਕੋਈ ਨਹੀਂ, ਜਿੱਥੇ 6 ਮਹੀਨੇ ਕੱਢੇ ਆ ਉੱਥੇ 4 ਘੰਟੇ ਹੋਰ ਸਹੀ। ਸ਼ਾਮ ਤੱਕ ਵੇਟ ਕਰਦੇ ਕਰਦੇ ਕੋਮਲ ਵੇਖਦੀ ਆ ਅਤੇ ਉਹਦੇ ਘਰ ਵਾਲਾ ਨਹੀਂ ਆਉਂਦਾ। 10 ਵੱਜ ਜਾਂਦੇ ਆ ਅਤੇ 10 ਵਜੇ ਤੱਕ ਕੋਮਲ ਨੂੰ ਕਦੋਂ ਨੀਂਦ ਆ ਜਾਂਦੀ ਆ ਉਹਨੂੰ ਵੀ ਖੁਦ ਨੂੰ ਪਤਾ ਨਹੀਂ ਲੱਗਦਾ। ਚਲ ਅਗਲੇ ਦਿਨ ਛੁੱਟੀ ਹੁੰਦੀ ਆ ਅਤੇ ਉਹ ਨਾ ਸੌਂਦੀ ਆ ਜਦੋਂ, ਅਤੇ ਉਹਦੇ ਘਰ ਵਾਲਾ ਰਾਤ ਨੂੰ 12 ਵਜੇ ਆਉਂਦਾ। 12 ਵਜੇ ਆ ਕੇ ਉਹ ਬਿਨਾਂ ਕੋਈ ਖੜਕਾ ਕੀਤੇ ਚੁੱਪ ਕਰਕੇ ਸੌਂ ਜਾਂਦਾ। ਅਤੇ ਅਗਲੇ ਦਿਨ ਜਦੋਂ ਉਹ ਉੱਠਦੀ ਆ, ਉਹਨੂੰ ਜਾਗ ਆਉਂਦੀ ਆ, 8 ਵਜੇ ਪਏ ਹੁੰਦੇ ਆ, ਕਿਉਂਕਿ ਉਹ ਥੱਕੀ ਬਹੁਤ ਹੁੰਦੀ ਆ। ਅਤੇ ਉਹ ਭੱਜ ਕੇ ਉੱਠਦੀ ਆ, ਦੇਖਦੀ ਆ, ਹੈ ਨਾ, ਵੀ ਇਹ ਆ ਗਏ ਹੋਣਗੇ। ਆਪਣੇ ਹਸਬੈਂਡ ਨੂੰ ਦੇਖਦੀ ਆ ਵੀ ਮੈਨੂੰ ਜਾਗ ਹੀ ਨਹੀਂ ਆਈ, ਵੀ ਨਾ ਹੀ ਮੈਨੂੰ ਕਿਸੇ ਨੇ ਉਠਾਇਆ। ਚਲੋ ਜਦੋਂ ਉੱਠ ਕੇ ਕਮਰੇ 'ਚੋਂ ਬਾਹਰ ਆਉਂਦੀ ਆ ਤਾਂ ਘਰ ਦਾ ਜੋ ਗਾਰਡਨ ਹੁੰਦਾ ਉਹਦੇ ਵਿੱਚ ਉਹਦੇ ਘਰ ਵਾਲਾ ਅਤੇ ਉਹਦੇ ਸੱਸ ਸਹੁਰਾ ਬੈਠੇ ਹੁੰਦੇ ਆ। ਜਦੋਂ ਉਹ ਬਾਹਰ ਜਾਣ ਲੱਗਦੀ ਆ ਤਾਂ ਇੱਕ ਫੋਨ ਦੀ, ਉਹਦੇ ਜਿਹੜਾ ਹਸਬੈਂਡ ਆ ਉਹਦਾ ਫੋਨ ਚਾਰਜਿੰਗ 'ਤੇ ਲੱਗਿਆ ਪਿਆ ਹੁੰਦਾ, ਉਹਦੀ ਬੈਲ ਵੱਜਦੀ ਆ ਅਤੇ ਕੋਮਲ ਆ ਜਿਹੜੀ ਉਹ ਫੋਨ ਚੁੱਕ ਲੈਂਦੀ ਆ। ਕੋਮਲ ਜਦੋਂ ਫੋਨ ਚੁੱਕਦੀ ਆ ਤੇ ਅੱਗੋਂ ਕਿਸੇ ਔਰਤ ਦੀ ਆਵਾਜ਼ ਆਉਂਦੀ ਆ। ਉਹ ਔਰਤ ਉਹਨੂੰ ਪੁੱਛਦੀ ਕਿ ਤੁਸੀਂ ਕੌਣ? ਅਤੇ ਕੋਮਲ ਆ ਜਿਹੜੀ ਉਹ ਕਹਿ ਦਿੰਦੀ ਆ ਕਿ ਮੈਂ ਸੁਰਿੰਦਰ ਦੀ ਵਾਈਫ ਗੱਲ ਕਰ ਰਹੀ ਹਾਂ।
ਜਦੋਂ ਇੰਨਾ ਬੋਲਦੀ ਆ ਤਾਂ ਫੋਨ ਕੱਟਿਆ ਜਾਂਦਾ ਤੇ ਉਹ ਸੋਚਦੀ ਹੈ ਵੀ ਕੌਣ ਸੀ ਹਨਾ ਜਿਹਨੇ ਮੇਰੇ ਬੋਲਣ ਤੇ ਫੋਨ ਕੱਟਤਾ। ਚਲੋ ਉਹ ਫਿਰ ਵੀ ਗਾਰਡਨ ਦੇ ਵਿੱਚ ਆਉਂਦੀ ਆ ਤੇ ਉਹਦਾ ਹਸਬੈਂਡ ਆ ਜਿਹੜਾ, ਉਹਨੂੰ ਕੋਈ ਇਸ ਤਰੀਕੇ ਨਾਲ ਨਹੀਂ ਮਿਲਦਾ ਹੈਗਾ ਵੀ ਜਿਵੇਂ 6 ਮਹੀਨਿਆਂ ਬਾਅਦ ਮਿਲਿਆ ਹੁੰਦਾ। ਤੇ ਉਹ ਕਹਿੰਦੀ ਕਿ ਮੰਮੀ, ਤੁਸੀਂ ਹਨਾ ਸਾਰੇ ਉੱਠ ਗਏ ਤੇ ਮੈਨੂੰ ਉਠਾ ਦਿੰਦੇ, ਵੀ ਮੈਂ ਰਾਤ ਮੈਨੂੰ ਵੀ ਨਹੀਂ ਪਤਾ ਲੱਗਿਆ ਮੈਨੂੰ ਕਦੋਂ ਨੀਂਦ ਆ ਗਈ। ਉਹ ਆਪਣੇ ਹਸਬੈਂਡ ਨੂੰ ਕਹਿੰਦੀ ਆ, ਸੁਰਿੰਦਰ, ਤੁਸੀਂ ਕਦੋਂ ਆਏ? ਖਾਣਾ ਤੁਸੀਂ ਖਾ ਲਿਆ ਸੀ? ਸੁਰਿੰਦਰ ਕਹਿੰਦਾ ਕਿ ਹਾਂ, ਮੈਂ ਖਾਣਾ ਖਾ ਲਿਆ ਸੀ। ਇਹ ਕਹਿ ਕੇ ਚਲੋ ਉਸ ਤੋਂ ਬਾਅਦ ਉਹ ਆਪਣੀ ਮੰਮੀ ਨੂੰ ਕਹਿੰਦਾ, ਮੰਮੀ, ਮੈਂ ਜਾ ਰਿਹਾ, ਮੇਰੇ ਦੋਸਤ ਮੈਨੂੰ ਬੁਲਾ ਰਹੇ ਨੇ। ਚਲੋ ਉਹ ਚਾਬੀ ਚੱਕਦਾ, ਗੱਡੀ ਲੈ ਕੇ ਚਲਿਆ ਜਾਂਦਾ ਤੇ ਜਿਹੜੀ ਕੋਮਲ ਆ ਉਹ ਵਿਚਾਰੀ ਵੇਖਦੀ ਰਹਿ ਜਾਂਦੀ ਆ। ਫਿਰ ਉਹ ਫਰੈਸ਼ ਹੁੰਦੀ ਆ ਤੇ ਉਸ ਤੋਂ ਬਾਅਦ ਰਸੋਈ 'ਚ ਜਾਂਦੀ ਆ, ਵੇਟ ਕਰਦੀ ਰਹਿੰਦੀ ਆ ਉਹ ਆਪਣੇ ਹਸਬੈਂਡ ਦੀ, ਪਰ ਉਹਦਾ ਹਸਬੈਂਡ ਆ ਜਿਹੜਾ ਸ਼ਾਮ ਤੱਕ ਨਹੀਂ ਆਉਂਦਾ। ਸ਼ਾਮ ਨੂੰ ਉਹ ਫੋਨ ਕਰਦੀ ਆ ਤੇ ਅੱਗੋਂ ਫੋਨ ਚੱਕ ਕੇ ਕਹਿ ਦਿੰਦਾ, ਕੋਮਲ, ਮੈਂ ਬਿਜੀ ਆ, ਮੈਂ ਥੋੜ੍ਹਾ ਲੇਟ ਆਊਂਗਾ, ਵੀ ਤੂੰ ਖਾਣਾ ਖਾ ਕੇ ਸੌਂ ਜੀਂ। ਚਲੋ ਉਹ ਹੈਰਾਨ ਹੁੰਦੀ ਆ ਵੀ 6 ਮਹੀਨਿਆਂ ਬਾਅਦ ਆਏ ਨੇ ਹਨਾ, ਵੀ ਮੇਰੇ ਨਾਲ ਕੋਈ ਗੱਲਬਾਤ ਵੀ ਨਹੀਂ ਕੀਤੀ, ਵੀ ਹੋਰ ਸਾਰਾ ਕੁਝ ਜ਼ਰੂਰੀ ਹੋ ਗਿਆ ਮੇਰੇ ਨਾਲੋਂ। ਚਲੋ ਉਹਨੂੰ ਗੁੱਸਾ ਜਿਹਾ ਆਉਂਦਾ, ਪਰ ਉਹ ਕੁਛ ਨਹੀਂ ਕਹਿੰਦੀ ਗੀ, ਬੋਲਦੀ ਨਹੀਂ ਕੁਛ ਵੀ ਤੇ ਉਹ ਕੰਮ ਧੰਦਾ ਕਰਦੀ ਆ, ਪਰ ਫਿਰ ਵੀ ਉਹ ਇੰਤਜ਼ਾਰ ਕਰਦੀ ਆ। ਰਾਤ ਦੇ 11 ਵਜੇ ਤੱਕ ਉਹ ਇੰਤਜ਼ਾਰ ਕਰਦੀ ਆ ਤੇ ਇੰਤਜ਼ਾਰ ਕਰਦੇ ਕਰਦੇ ਉਹਨੂੰ ਨੀਂਦ ਆ ਜਾਂਦੀ ਆ, ਪਰ ਉਦੋਂ ਤੱਕ ਉਹਦਾ ਪਤੀ ਆ ਜਿਹੜਾ ਉਹ ਨਹੀਂ ਆਇਆ ਹੁੰਦਾ। ਸਵੇਰੇ ਫੇਰ ਜਦੋਂ ਅਗਲੇ ਦਿਨ ਉਹ ਜਾਗਦੀ ਆ ਤੇ ਉਹਦੇ ਘਰ ਵਾਲਾ ਸੁੱਤਾ ਪਿਆ ਹੁੰਦਾ। ਉਹ ਸੋਚਦੀ ਆ ਹਨਾ ਵੀ ਕੀ ਉਠਾਉਣਾ। ਉਹ ਆਪਣੀ ਡਿਊਟੀ ਲਈ ਤਿਆਰ ਹੁੰਦੀ ਆ ਤੇ ਆਪਣੀ ਸੱਸ ਨੂੰ ਕਹਿੰਦੀ ਆ ਕਿ ਬੀਜੀ, ਮੈਂ ਜਾ ਰਹੀ ਆ, ਵੀ ਮੈਂ ਆਟੋ ਲੈ ਲੂੰਗੀ, ਵੀ ਇਹਨਾਂ ਨੂੰ ਤਾਂ ਕੀ ਉਠਾਉਣਾ। ਚਲੋ ਉਹਦੀ ਸੱਸ ਆ ਜਿਹੜੀ ਉਹ ਵੀ ਚੁੱਪ ਕਰਕੇ ਉਹਨੂੰ ਕਹਿ ਦਿੰਦੀ ਆ ਕਿ ਚਲੀ ਜਾ। ਚਲੋ ਚਲੀ ਜਾਂਦੀ ਹੈਗੀ। ਜਦੋਂ ਉਹ ਜਾਂਦੀ ਆ, ਦਫ਼ਤਰ ਪਹੁੰਚ ਜਾਂਦੀ ਆ, ਪਰ ਉਹਦਾ ਨਾ ਦਫ਼ਤਰ ਦੇ ਵਿੱਚ ਮਨ ਨਹੀਂ ਲੱਗ ਰਿਹਾ ਹੁੰਦਾ। ਉਹ ਇਹ ਸੋਚਦੀ ਰਹਿੰਦੀ ਆ ਵੀ ਮੇਰੇ ਘਰ ਵਾਲਾ 6 ਮਹੀਨਿਆਂ ਬਾਅਦ ਆਇਆ ਤੇ ਮੈਨੂੰ ਉਹ ਬਿਲਕੁਲ ਵੀ ਨਹੀਂ ਬੁਲਾ ਰਿਹਾ। ਚਲ ਉਹ ਨਾ ਛੁੱਟੀ ਲੈ ਕੇ ਘਰ ਆ ਜਾਂਦੀ ਆ। ਜਦੋਂ ਉਹ ਘਰ ਆਉਂਦੀ ਆ ਤੇ ਘਰ ਆ ਕੇ ਜਦੋਂ ਉਹਨੇ ਦਰਵਾਜ਼ਾ ਖੋਲ੍ਹਿਆ, ਉਹਨੇ ਜਿਹੜਾ ਡੋਰ ਸੀ ਉਹ ਨੌਕ ਨਹੀਂ ਕੀਤਾ, ਉਹਦੇ ਕੋਲੇ ਚਾਬੀ ਸੀ, ਉਸੇ ਚਾਬੀ ਨਾਲ ਲੋਕ ਖੋਲ੍ਹ ਕੇ ਅੰਦਰ ਆਉਂਦੀ ਆ ਤਾਂ ਉਹਦੇ ਸੱਸ ਸਹੁਰੇ ਦੇ ਕਮਰੇ 'ਚੋਂ ਕਾਫੀ ਉੱਚੀ ਆਵਾਜ਼ ਆ ਰਹੀ ਹੁੰਦੀ ਆ ਤੇ ਉਹ ਆਵਾਜ਼ ਸੁਣਦੀ ਸੁਣਦੀ ਉਹ ਉੱਧਰ ਨੂੰ ਜਾਂਦੀ ਆ ਤਾਂ ਉਹਦੇ ਸੱਸ ਸਹੁਰਾ ਸੀ ਜਿਹੜੇ ਉਹ ਉੱਚੀ ਬੋਲ ਰਹੇ ਹੁੰਦੇ ਆ ਤੇ ਆਪਣੇ ਬੇਟੇ ਸੁਰਿੰਦਰ ਨੂੰ ਕਹਿ ਰਹੇ ਹੁੰਦੇ ਆ ਵੀ ਤੈਨੂੰ ਘੱਟੋ ਘੱਟ ਸ਼ਰਮ ਚਾਹੀਦੀ ਆ, ਤੂੰ ਵਿਆਹਿਆ ਵਰਿਆ। ਤਾਂ ਅੱਗੋਂ ਸੁਰਿੰਦਰ ਕਹਿੰਦਾ ਵੀ ਦੇਖੋ, ਤੁਹਾਡੇ ਕਹਿਣ ਤੇ ਮੈਂ ਇਸ ਭੈਣ ਜੀ ਨਾਲ ਵਿਆਹ ਤਾਂ ਕਰ ਲਿਆ, ਪਰ ਮੈਂ ਇਹਦੇ ਨਾਲ ਨਹੀਂ ਰਹਿ ਸਕਦਾ। ਉੱਧਰੋਂ ਜਿਹੜੀ ਨੀਤੂ ਆ ਉਹ ਮੈਨੂੰ ਵਿਆਹ ਕਰਨ ਲਈ ਦਬਾਅ ਪਾਉਂਦੀ ਆ ਤੇ ਮੈਂ ਨੀਤੂ ਨਾਲ ਹੀ ਵਿਆਹ ਕਰੂੰ, ਇਹਦੇ ਤੋਂ ਮੈਨੂੰ ਤਲਾਕ ਚਾਹੀਦਾ। ਇਹ ਗੱਲ ਸੁਣ ਕੇ ਜਿਹੜੀ ਕੋਮਲ ਆ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ। ਉਹ ਸਾਰੀ ਗੱਲ ਸੁਣ ਲੈਂਦੀ ਆ ਤੇ ਉਹਨੂੰ ਸਮਝਣ ਦੇ ਵਿੱਚ ਦੇਰ ਨਹੀਂ ਲੱਗਦੀ ਵੀ ਜਿਹੜਾ ਕੱਲ੍ਹ ਫੋਨ ਆਇਆ ਸੀ ਉਹ ਕਿਹੜੀ ਔਰਤ ਦਾ ਸੀ। ਚਲੋ ਉਹ ਸੁਣਦੀ ਆ ਜਦੋਂ, ਤੇ ਉਸ ਤੋਂ ਬਾਅਦ ਉਹਦੇ ਘਰ ਵਾਲਾ ਜਿਹੜਾ ਉਹ ਗੁੱਸੇ ਦੇ ਵਿੱਚ ਕਮਰੇ ਚੋਂ ਬਾਹਰ ਨਿਕਲਦਾ ਤੇ ਉਹ ਆ ਕੇ ਕੋਮਲ ਦੇ ਵਿੱਚ ਵੱਜਦਾ ਤੇ ਕੋਮਲ ਨੂੰ ਵੇਖ ਕੇ ਉਹਨੂੰ ਕੋਈ ਹੈਰਾਨੀ ਨਹੀਂ ਹੁੰਦੀ। ਉਹ ਕਹਿੰਦਾ, ਅੱਛਾ, ਤਾਂ ਤੂੰ ਸਾਰੀ ਗੱਲ ਸੁਣ ਲਈ, ਸ਼ੁਕਰ ਹੋਇਆ, ਕਹਿੰਦਾ ਤੈਨੂੰ ਪਤਾ ਲੱਗਿਆ। ਚਲ ਇਹ ਕਹਿ ਕੇ ਉਹ ਚਾਬੀ ਲੈ ਕੇ ਚਲਿਆ ਜਾਂਦਾ ਤੇ ਕਹਿੰਦਾ ਕਿ ਮੰਮੀ, ਮੇਰੀ ਵੇਟ ਨਾ ਕਰਿਓ, ਮੈਂ ਤਾਂ ਲੇਟ ਆਊਂ।
ਜਦੋਂ ਉਹ ਕਹਿ ਕੇ ਜਾਂਦਾ ਤਾਂ ਜਿਹੜੀ ਕੋਮਲ ਆ, ਉਹ ਉੱਥੇ ਗੁੰਮ-ਸੁੰਮ ਖੜ੍ਹੀ ਹੁੰਦੀ ਆ ਅਤੇ ਉਹਨੂੰ ਚੱਕਰ ਆ ਜਾਂਦਾ। ਉਹਦੀ ਸੱਸ ਆ ਜਿਹੜੀ, ਉਹਨੂੰ ਫੜ ਕੇ ਬੈੱਡ 'ਤੇ ਲੈ ਕੇ ਜਾਂਦੀ ਆ ਅਤੇ ਉਹਦਾ ਸਹੁਰਾ ਉਹਦੇ ਵਾਸਤੇ ਪਾਣੀ ਲੈ ਕੇ ਆਉਂਦਾ। ਉਹ ਉਹਦਾ ਸਿਰ ਪਲੋਸਦੇ ਆ, ਪਿਆਰ ਨਾਲ ਉਹਨੂੰ ਬਿਠਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਜਿਹੜੀ ਕੋਮਲ ਹੁੰਦੀ ਆ, ਉਹ ਬਹੁਤ ਰੋ ਰਹੀ ਹੁੰਦੀ ਆ ਅਤੇ ਉਹ ਆਪਣੇ ਸੱਸ ਸਹੁਰੇ ਨੂੰ ਕਹਿੰਦੀ ਕਿ ਤੁਸੀਂ ਇੰਨੀ ਵੱਡੀ ਗਲਤੀ ਕਿਵੇਂ ਕਰ ਸਕਦੇ ਹੋ? ਜੇ ਮੈਂ ਤੁਹਾਡੇ ਬੇਟੇ ਨੂੰ ਨਹੀਂ ਪਸੰਦ ਸੀ, ਤੁਸੀਂ ਮੇਰੇ ਨਾਲ ਵਿਆਹ ਕਿਉਂ ਕਰਵਾਇਆ? ਮੈਨੂੰ 6 ਮਹੀਨੇ ਹੋ ਗਏ ਇੰਤਜ਼ਾਰ ਕਰਦੀ ਨੂੰ, ਉਸ ਤੋਂ ਪਹਿਲਾਂ 2 ਮਹੀਨੇ ਮੈਂ ਵੇਖਦੀ ਰਹੀ, ਵੀ ਤੁਸੀਂ ਮੇਰਾ ਪਾਪ ਨਹੀਂ ਲਿਆ। ਉਹ ਕਹਿੰਦੀ ਵੀ ਕੋਈ ਨਾ ਪੁੱਤ, ਬੰਦੇ ਇੱਦਾਂ ਹੀ ਹੁੰਦੇ ਆ, ਠੀਕ ਹੋ ਜੂ ਸਭ ਕੁਛ ਹੌਲੀ ਹੌਲੀ। ਉਹ ਕਹਿੰਦੀ ਕੀ ਸਵਾਹ ਠੀਕ ਹੋ ਜੂ, ਮੈਨੂੰ ਤਾਂ ਉਹ ਬੁਲਾਉਂਦਾ ਤੱਕ ਨਹੀਂ, ਹੋਰ ਔਰਤ ਨਾਲ ਉਹਦੇ ਸੰਬੰਧ ਨੇ, ਵੀ ਮੈਂ ਇਸ ਘਰ 'ਚ ਕਿਵੇਂ ਖੁਸ਼ ਰਹਿ ਸਕਦੀ ਹਾਂ। ਜਦੋਂ ਕੋਮਲ ਉਹਨਾਂ ਨੂੰ ਇਹ ਗੱਲ ਕਹਿੰਦੀ ਆ ਤਾਂ ਉਹਦੀ ਜਿਹੜੀ ਸੱਸ ਆ ਕਹਿੰਦੀ ਕੋਈ ਗੱਲ ਨਹੀਂ, ਆਪੇ ਠੀਕ ਹੋ ਜੂ ਹੌਲੀ ਹੌਲੀ, ਤੂੰ ਫਿਕਰ ਨਾ ਕਰ। ਚਲੋ ਭਾਈ, ਉਹ ਚੁੱਪ ਕਰਕੇ ਉੱਥੇ ਪੈ ਜਾਂਦੀ ਆ ਅਤੇ ਉਹਦੇ ਸੱਸ ਸਹੁਰਾ ਬਾਹਰ ਚਲੇ ਜਾਂਦੇ ਆ। ਰਾਤ ਨੂੰ ਜਦੋਂ ਉਹਦੇ ਘਰ ਵਾਲਾ ਆਉਂਦਾ ਤੇ ਉਹ ਸੋਚਦੀ ਆ ਵੀ ਅੱਜ ਮੈਂ ਸੌਂਦੀ ਨਹੀਂ, ਅੱਜ ਮੈਂ ਉਹਦੇ ਨਾਲ ਗੱਲ ਜ਼ਰੂਰ ਕਰੂੰਗੀ। ਇੱਧਰੋਂ ਜਿਹੜੇ ਸੁਰਿੰਦਰ ਦੇ ਮੰਮੀ ਡੈਡੀ ਆ, ਉਹ ਆਪਣੇ ਪੁੱਤ ਨੂੰ ਫੋਨ ਕਰਕੇ ਸਮਝਾਉਂਦੇ ਆ ਕਿ ਇਸ ਤਰ੍ਹਾਂ ਹੈ ਨਾ ਤਲਾਕ ਨਹੀਂ ਹੁੰਦੇ ਹੁੰਦੇ, ਵੀ ਤੂੰ ਕਾਹਲੀ ਨਾ ਕਰ, ਵੀ ਤੂੰ ਐਂ ਕਿਵੇਂ ਕਿਸੇ ਔਰਤ ਨੂੰ ਛੱਡ ਸਕਦਾ, ਵੀ ਉਹ ਸਾਰੀ ਪ੍ਰੋਪਰਟੀ 'ਤੇ ਹੱਕ ਜਤਾਊਗੀ ਅਤੇ ਮੁੜ ਕੇ ਤੂੰ ਕੀ ਕਰੇਂਗਾ। ਚਲੋ ਉਹਨੂੰ ਗੱਲਾਂ ਜਿਹੀਆਂ 'ਚ ਡਰਾਉਂਦੇ ਜੇ ਆ ਅਤੇ ਉਹ ਆਪਣੇ ਮੰਮੀ ਪਾਪਾ ਦੀ ਗੱਲ ਸੁਣਦਾ। ਸ਼ਾਮ ਨੂੰ ਉਹ ਟਾਈਮ ਨਾਲ ਘਰ ਆ ਜਾਂਦਾ। ਉੱਧਰੋਂ ਕੋਮਲ ਆ ਜਿਹੜੀ, ਉਹਨੇ ਵੀ ਸੋਚਿਆ ਹੁੰਦਾ ਵੀ ਮੈਂ ਨਾ ਗੱਲ ਕਰਕੇ ਹੀ ਰਹੂੰ ਇਹਨਾਂ ਨਾਲ। ਚਲੋ ਭਾਈ, ਸ਼ਾਮ ਨੂੰ ਜਦੋਂ ਘਰ ਆਉਂਦਾ ਤੇ ਉਹਦਾ ਮੂਡ ਕੁਛ ਠੀਕ ਹੁੰਦਾ। ਕੋਮਲ ਉਹਦੇ ਲਈ ਚਾਹ ਪਾਣੀ ਬਣਾਉਂਦੀ ਆ, ਦੋਨੋਂ ਬਹਿ ਕੇ ਚਾਹ ਪੀਂਦੇ ਆ ਅਤੇ ਕੋਮਲ ਆ ਜਿਹੜੀ, ਉਹ ਕਹਿੰਦੀ ਆ ਕਿ ਸੁਰਿੰਦਰ, ਕੀ ਮੈਂ ਤੁਹਾਨੂੰ ਪਸੰਦ ਨਹੀਂ? ਤਾਂ ਸੁਰਿੰਦਰ ਆ ਜਿਹੜਾ ਕੁਛ ਨਹੀਂ ਬੋਲਦਾ। ਉਹ ਉਹਦੇ ਨੇੜੇ ਜੇ ਹੁੰਦੀ ਆ, ਉਹਨੂੰ ਕਹਿੰਦੀ ਵੀ ਦੇਖੋ, ਤੁਸੀਂ ਮੇਰੇ ਪਤੀ ਹੋ, ਜੇ ਜ਼ਿੰਦਗੀ 'ਚ ਤੁਹਾਡੇ ਤੋਂ ਕੋਈ ਗਲਤੀ ਹੋਈ ਆ, ਮੈਂ ਤੁਹਾਡੀ ਹਰ ਗਲਤੀ ਮਾਫ ਕਰ ਸਕਦੀ ਹਾਂ, ਪਰ ਪਲੀਜ਼ ਤੁਸੀਂ ਮੈਨੂੰ ਤਲਾਕ ਨਾ ਦਿਓ, ਵੀ ਮੇਰੇ ਦੋ ਭੈਣਾਂ ਹੋਰ ਨੇ, ਵੀ ਮੇਰੇ ਮਾਂ ਪਿਓ ਤਾਂ ਜਿਉਂਦੇ ਜੀ ਮੁੱਕ ਜਾਣਗੇ। ਚਲੋ ਸੁਰਿੰਦਰ ਆ ਜਿਹੜਾ ਉਹਨੂੰ ਕਹਿੰਦਾ ਕਿ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਚਲ ਉਹਨੂੰ ਵੜਿਆ ਜੇ ਲੈਂਦਾ ਅਤੇ ਉਹਦੀਆਂ ਗੱਲਾਂ ਜੀਆਂ 'ਚ ਆ ਜਾਂਦੀ ਆ। ਉਸ ਤੋਂ ਬਾਅਦ ਮਹੀਨਾ 2 ਮਹੀਨੇ ਆ ਜਿਹੜੇ ਉਹ ਸਹੀ ਨਿਕਲਦੇ ਆ। ਭਾਵੇਂ ਕਿ ਸੁਰਿੰਦਰ ਸੀ ਜਿਹੜਾ, ਉਹ ਕੰਮ ਦੇ ਬਹਾਨੇ ਜ਼ਿਆਦਾਤਰ ਬਾਹਰ ਰਹਿੰਦਾ ਸੀ, ਪਰ ਫਿਰ ਵੀ ਉਹ ਜਦੋਂ ਆਉਂਦਾ ਸੀ ਤਾਂ ਕੋਮਲ ਨਾਲ ਵਧੀਆ ਗੱਲ ਕਰਦਾ ਸੀ ਅਤੇ ਕੋਮਲ ਨੂੰ ਵੀ ਇਹ ਹੋਣ ਲੱਗਦਾ ਵੀ ਨਹੀਂ, ਸ਼ਾਇਦ ਇਹ ਬਦਲ ਗਿਆ ਹੁਣ। ਅਤੇ 2 ਕੁ ਮਹੀਨਿਆਂ ਬਾਅਦ ਹੈ ਨਾ ਕੋਮਲ ਆ ਜਿਹੜੀ, ਉਹ ਆਪਣੇ ਪਤੀ ਨੂੰ ਫੋਨ ਕਰਦੀ ਆ। ਉਹ ਡਿਊਟੀ ਤੋਂ ਆ ਰਹੀ ਹੁੰਦੀ ਆ ਅਤੇ ਉਹਨੂੰ ਨਾ ਉਹਦੀ ਸਿਹਤ ਠੀਕ ਨਹੀਂ ਹੁੰਦੀ, ਉਹ ਡਾਕਟਰ ਦੇ ਚਲੀ ਜਾਂਦੀ ਆ। ਡਾਕਟਰ ਆ ਜਿਹੜੇ ਉਹਨਾਂ ਨੂੰ ਉਹਦਾ ਚੈੱਕਅਪ ਕਰਦੇ ਆ ਅਤੇ ਉਹਨੂੰ ਖੁਸ਼ਖਬਰੀ ਦਿੰਦੇ ਆ ਵੀ ਤੂੰ ਪ੍ਰੈਗਨੈਂਟ ਆ। ਇਹ ਖੁਸ਼ਖਬਰੀ ਉਹ ਆਪਣੇ ਪਤੀ ਨੂੰ ਫੋਨ 'ਤੇ ਸੁਣਾਉਂਦੀ ਆ ਤਾਂ ਸੁਰਿੰਦਰ ਆ ਜਿਹੜਾ ਉਹ ਸੋਚਾਂ ਦੇ ਵਿੱਚ ਪੈ ਜਾਂਦਾ। ਉੱਧਰੋਂ ਕੋਮਲ ਘਰ ਆ ਕੇ ਆਪਣੇ ਸੱਸ ਸਹੁਰੇ ਨੂੰ ਦੱਸਦੀ ਆ ਵੀ ਹੈ ਨਾ ਤੁਸੀਂ ਦਾਦਾ ਦਾਦੀ ਬਣਨ ਵਾਲੇ ਹੋ, ਅਤੇ ਉਹਦੇ ਸੱਸ ਸਹੁਰਾ ਸ਼ੁਕਰ ਮਨਾਉਂਦੇ ਆ ਵੀ ਚੱਲ ਹੁਣ ਇਹਦੇ ਬੱਚਾ ਹੋ ਜੂ ਅਤੇ ਪੈਰ ਲੱਗ ਜਾਣਗੇ। ਅਤੇ ਚਲੋ ਸੁਰਿੰਦਰ ਆ ਜਿਹੜਾ ਆਪਣੇ ਘਰ ਵਾਲੀ ਦੀ ਗੱਲ ਸੁਣ ਕੇ ਤੁਰੰਤ ਘਰ ਆਉਂਦਾ ਅਤੇ ਆਪਣੇ ਘਰ ਵਾਲੀ ਨੂੰ ਆ ਕੇ ਕਹਿੰਦਾ ਵੀ ਤੂੰ ਇਸ ਬੱਚੇ ਨੂੰ ਮਤਲਬ ਦਵਾਈ ਲੈ ਲਾ ਇਹਦੀ, ਆਪਾਂ ਬੱਚਾ ਨਹੀਂ ਰੱਖਣਾ, ਬੱਚਾ ਕੀ ਕਰਨਾ ਹਜੇ। ਉਹ ਕਹਿੰਦੀ, ਕਮਾਲ ਕਰਦੇ ਹੋ ਤੁਸੀਂ, ਵੀ ਬੱਚਾ ਤਾਂ ਆਪਣੀ ਪਹਿਲੀ ਲੋੜ ਹੁੰਦਾ ਹੈ ਨਾ ਜਦੋਂ ਆਪਣਾ ਵਿਆਹ ਹੋ ਜਾਂਦਾ, ਵੀ ਤੁਸੀਂ ਇਹ ਕਿਵੇਂ ਸੋਚ ਸਕਦੇ ਹੋ? ਉਹ ਕਹਿੰਦਾ ਵੀ ਨਾ ਮੈਂ ਤੇਰਾ ਖਰਚਾ ਝੱਲ ਸਕਦਾ, ਨਾ ਤੇਰੇ ਇਸ ਬੱਚੇ ਦਾ, ਮੈਂ ਤੈਨੂੰ ਰੱਖਣਾ ਨਹੀਂ ਚਾਹੁੰਦਾ। ਉਹ ਸਿੱਧੀ ਗੱਲ ਆ ਜਿਹੜੀ ਦੱਸ ਦਿੰਦਾ ਅਤੇ ਉਹ ਆਪਣੇ ਮੰਮੀ ਪਾਪਾ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਹੋਰ ਗੱਲਾਂ 'ਚ ਨਹੀਂ ਲਾ ਸਕਦੇ, ਵੀ ਮੈਂ ਨਹੀਂ ਤੁਹਾਡੀਆਂ ਗੱਲਾਂ 'ਚ ਆਉਂਦਾ, ਵੀ ਮੈਂ ਨਹੀਂ ਰਹਿਣਾ ਇਹਦੇ ਨਾਲ, ਵੀ ਮੈਂ ਤਾਂ ਨੀਤੂ ਨਾਲ ਹੀ ਵਿਆਹ ਕਰਵਾਉਣਾ। ਚਲੋ ਭਾਈ, ਉਹਦੇ ਸੱਸ ਸਹੁਰਾ ਜਿਹੜੇ ਉਹ ਕੋਮਲ ਨੂੰ ਸਮਝਾਉਂਦੇ ਆ ਕਿ ਇਹ ਆਪੇ ਜਿੱਦ ਕਰਕੇ ਹਟ ਜੂ, ਵੀ ਤੂੰ ਪੈਰ ਨਾ ਪੱਟੀ। ਚਲੋ ਉਹਨੂੰ ਤੀਜਾ ਚੌਥਾ ਮਹੀਨਾ ਲੱਗ ਜਾਂਦਾ ਅਤੇ ਸੁਰਿੰਦਰ ਆ ਜਿਹੜਾ ਉਹਦੇ ਨਾਲ ਜ਼ਿਆਦਾ ਲੜਾਈ ਝਗੜਾ ਕਰਦਾ ਅਤੇ ਹੁਣ ਉਹ ਨੀਤੂ ਨਾਲ ਸ਼ਰੇਆਮ ਹੀ ਗੱਲ ਕਰਦਾ ਰਹਿੰਦਾ ਸੀ। ਇਹ ਗੱਲ ਆ ਜਿਹੜੀ ਕੋਮਲ ਤੋਂ ਬਰਦਾਸ਼ਤ ਨਹੀਂ ਹੁੰਦੀ ਅਤੇ ਉਹ ਆਪਣੇ ਪਾਪਾ ਨੂੰ ਸਾਰੀ ਗੱਲ ਦੱਸ ਦਿੰਦੀ ਆ ਫੋਨ ਕਰਕੇ। ਚਲੋ ਕੋਮਲ ਦੇ ਪਾਪਾ ਆਉਂਦੇ ਆ, ਉਹ ਆਪਣੇ ਕੁੜਮ ਕੁੜਮਣੀ ਨੂੰ ਕਹਿੰਦੇ ਆ ਕਿ ਤੁਹਾਡੇ ਪੁੱਤ ਦੀ ਗਲਤੀ ਤਾਂ ਹੈ, ਪਰ ਜ਼ਿਆਦਾ ਦੋਸ਼ੀ ਤੁਸੀਂ ਹੋ। ਜਦੋਂ ਤੁਹਾਨੂੰ ਪਤਾ ਸੀ ਤੁਹਾਡਾ ਬੇਟਾ ਵਿਆਹ ਨਹੀਂ ਕਰਾਉਣਾ ਚਾਹੁੰਦਾ, ਉਹ ਕਿਸੇ ਹੋਰ ਕੁੜੀ ਨੂੰ ਪਸੰਦ ਕਰਦਾ ਸੀ, ਅਤੇ ਤੁਸੀਂ ਉਹਦਾ ਧੱਕੇ ਨਾਲ ਵਿਆਹ ਕਿਉਂ ਕੀਤਾ? ਵੀ ਮੈਂ ਆਪਣੀ ਕੁੜੀ ਨੂੰ ਲੈ ਕੇ ਜਾ ਰਿਹਾ, ਜੇ ਤੁਹਾਡਾ ਪੁੱਤਰ ਇਹਨੂੰ ਹਫ਼ਤੇ ਦੇ ਵਿੱਚ ਲੈ ਕੇ ਆਊ ਅਤੇ ਸਾਰੀ ਗੱਲ ਕਰੂਗਾ ਵੀ ਉਹ ਇਹਨੂੰ ਚੀਟ ਨਹੀਂ ਕਰੂਗਾ, ਇਹਨੂੰ ਬਣਦਾ ਦਰਜਾ ਜਿਹੜਾ ਦੇਊਗਾ ਅਤੇ ਇਹਦੀ ਸੰਭਾਲ ਕਰੂਗਾ, ਕੇਅਰ ਕਰੂਗਾ, ਫਿਰ ਤਾਂ ਲੈ ਆਵੇ, ਅਦਰਵਾਈਜ਼ ਮੈਂ ਤਲਾਕ ਦੇ ਪੇਪਰ ਭੇਜ ਦੂੰ। ਚਲੋ ਗੁੱਸੇ 'ਚ ਆਪਣੀ ਧੀ ਨੂੰ ਲੈ ਕੇ ਚਲਿਆ ਜਾਂਦਾ ਅਤੇ ਕੋਮਲ ਨੂੰ ਆਈ ਨੂੰ 15 ਦਿਨ ਹੋ ਜਾਂਦੇ ਆ ਅਤੇ 15 ਦਿਨ ਬਾਅਦ ਜਿਹੜਾ ਸੁਰਿੰਦਰ ਆ ਉਹ ਖੁਦ ਤਲਾਕ ਦੇ ਪੇਪਰ ਭੇਜ ਦਿੰਦਾ। ਕੋਮਲ ਆਪਣੇ ਪਤੀ ਵੱਲੋਂ ਭੇਜੇ ਹੋਏ ਤਲਾਕ ਦੇ ਪੇਪਰ ਵੇਖ ਕੇ ਬਹੁਤ ਘਬਰਾ ਜਾਂਦੀ ਆ, ਪਰ ਉਹਦਾ ਪਾਪਾ ਉਹਨੂੰ ਕਹਿੰਦਾ ਕਿ ਪੁੱਤ ਕੋਈ ਨਾ, ਤੂੰ ਤਲਾਕ ਦੇ ਪੇਪਰ 'ਤੇ ਸਾਈਨ ਕਰ ਦੇ, ਵੀ ਇਹੋ ਜਿਹੇ ਬੰਦੇ ਨਾਲ ਮੈਂ ਨਹੀਂ ਚਾਹੁੰਦਾ ਕਿ ਤੂੰ ਰਹੇ। ਚਲੋ ਭਾਈ, ਉਹ ਤਲਾਕ ਦੇ ਪੇਪਰਾਂ 'ਤੇ ਸਾਈਨ ਕਰ ਦਿੰਦੀ ਆ ਅਤੇ ਸੁਰਿੰਦਰ ਆ ਜਿਹੜਾ ਉਹਨੂੰ ਉਹਦੀ ਜੋ ਗੱਲ ਆ ਉਹ ਆਪਣੀ ਮਨਵਾ ਲੈਂਦਾ। ਚਲੋ ਇੱਧਰ ਕਾਫੀ ਮਹੀਨੇ ਬੀਤ ਜਾਂਦੇ ਆ ਅਤੇ ਕੋਮਲ ਆ ਜਿਹੜੀ ਉਹ ਇੱਕ ਬਹੁਤ ਪਿਆਰੀ ਬੇਟੀ ਨੂੰ ਜਨਮ ਦਿੰਦੀ ਆ, ਉਹਦਾ ਨਾਮ ਪਰੀ ਰੱਖਿਆ ਜਾਂਦਾ। ਪਰ ਫਿਰ ਵੀ ਕਿਤੇ ਨਾ ਕਿਤੇ ਕੋਮਲ ਆ ਜਿਹੜੀ ਉਹ ਆਪਣੇ ਪਤੀ ਦਾ ਇੰਤਜ਼ਾਰ ਕਰਦੀ ਆ, ਵੀ ਭਾਵੇਂ ਚਲੋ ਕਾਗਜ਼ੀ ਤਲਾਕ ਹੋ ਗਿਆ, ਵੀ ਕੀ ਪਤਾ ਹੈ ਨਾ ਉਹ ਆਪਣੇ ਬੱਚੇ ਨੂੰ ਦੇਖਣ ਆਵੇ। ਪਰ ਸੁਰਿੰਦਰ ਸੀ ਜਾਂ ਉਹਦੇ ਮਾਂ ਪਿਓ ਨੇ ਕਦੇ ਵੀ ਕੋਈ ਫੋਨ ਨਾ ਕੀਤਾ ਅਤੇ ਕੋਮਲ ਆ ਜਿਹੜੀ ਹੁਣ ਉਹ ਗੱਲ ਸੋਚ ਲੈਂਦੀ ਆ ਵੀ ਹੁਣ ਮੈਂ ਆਪਣੀ ਧੀ ਦੇ ਨਾਲ ਹੀ ਹੈ ਨਾ ਪੂਰੀ ਜ਼ਿੰਦਗੀ ਆ ਜਿਹੜੀ ਕੱਢ ਲੈਣੀ ਆ। ਕੋਮਲ ਦੀਆਂ ਜਿਹੜੀਆਂ ਛੋਟੀਆਂ ਭੈਣਾਂ ਨੇ ਉਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ ਅਤੇ ਕੋਮਲ ਆਪਣੇ ਮੰਮੀ ਪਾਪਾ ਨਾਲ ਰਹਿ ਰਹੀ ਹੁੰਦੀ ਆ। ਉਹ ਸੋਚਦੀ ਆ ਵੀ ਮੈਂ ਹੀ ਆਪਣੇ ਮਾਂ ਪਿਓ ਦਾ ਸਹਾਰਾ ਬਣੂੰ। ਜਿਹੜੀ ਕੋਮਲ ਦੀ ਧੀ ਹੁੰਦੀ ਆ ਪਰੀ, ਉਹ ਜਦੋਂ ਵੀ ਆਪਣੇ ਪਾਪਾ ਬਾਰੇ ਪੁੱਛਦੀ ਆ ਤਾਂ ਕੋਮਲ ਉਹਨੂੰ ਇਹੀ ਗੱਲ ਕਹਿੰਦੀ ਆ ਕਿ ਤੇਰੇ ਪਾਪਾ ਫੋਰਨ ਗਏ ਹੋਏ ਆ। ਅੱਜ ਜਦੋਂ ਕੋਮਲ ਦੀ ਧੀ ਨੇ ਇਹ ਜਿੱਦ ਕੀਤੀ ਕਿ PTM 'ਤੇ ਮੰਮੀ ਪਾਪਾ ਚਾਹੀਦੇ ਨੇ ਹੈ ਨਾ ਫੰਕਸ਼ਨ 'ਤੇ, ਤਾਂ ਕੋਮਲ ਆ ਜਿਹੜੀ ਉਹ ਬਹੁਤ ਰੋਂਦੀ ਆ ਅਤੇ ਸੋਚਦੀ ਆ ਕਿ ਮੈਂ ਆਪਣੀ ਧੀ ਨੂੰ ਸੱਚਾਈ ਕਦੋਂ ਦੱਸੂੰਗੀ। ਚਲੋ ਇਸੇ ਤਰ੍ਹਾਂ ਸੋਚਦੀ ਉਹ ਉੱਠਦੀ ਆ ਅਤੇ ਕੰਮਕਾਰ ਆ ਜਿਹੜੇ ਉਹ ਕਰਨ ਲੱਗ ਜਾਂਦੀ ਆ ਅਤੇ ਅਗਲੇ ਦਿਨ ਨਾ ਉਹ ਦਫ਼ਤਰ ਜਾਂਦੀ ਆ, ਧੀ ਨੂੰ ਉਹ ਸਕੂਲ ਭੇਜ ਦਿੰਦੀ ਆ। ਦਫ਼ਤਰ ਜਾ ਕੇ ਜਦੋਂ ਉਹ ਵਾਪਸ ਆ ਰਹੀ ਹੁੰਦੀ ਆ ਤਾਂ ਰਸਤੇ ਦੇ ਵਿੱਚ ਮੀਂਹ ਪੈ ਰਿਹਾ ਹੁੰਦਾ।
ਮੀਂਹ ਪੈਂਦਾ, ਬਿਜਲੀ ਕੜਕਦੀ ਆ, ਤਾਂ ਉਹ ਬਹੁਤ ਡਰ ਰਹੀ ਹੁੰਦੀ ਆ। ਭਾਵੇਂ ਕਿ ਉਹਦੇ ਕੋਲੇ ਛਤਰੀ ਹੁੰਦੀ ਆ, ਪਰ ਛਤਰੀ ਆ ਜਿਹੜੀ ਉਹ ਕਾਫੀ ਨਹੀਂ ਹੁੰਦੀ, ਕਿਉਂਕਿ ਮੀਂਹ ਤੇਜ਼ ਹੁੰਦਾ। ਤਾਂ ਇੰਨੇ ਨੂੰ ਉਹਦੇ ਕੋਲ ਆ ਕੇ ਇੱਕ ਗੱਡੀ ਖੜ੍ਹਦੀ ਆ। ਉਹ ਗੱਡੀ 'ਚ ਜਿਹੜਾ ਇੱਕ ਮੁੰਡਾ ਹੁੰਦਾ, ਉਹ ਕਹਿੰਦਾ ਕਿ ਤੁਸੀਂ ਕੋਮਲ ਹੋ? ਉਹ ਕਹਿੰਦੀ ਹਾਂਜੀ। ਕਹਿੰਦਾ ਮੈਂ ਤੁਹਾਡੀ ਬਿਲਡਿੰਗ ਦੇ ਵਿੱਚ ਹੀ ਰਹਿਣਾ, ਉੱਪਰਲੀ ਬਿਲਡਿੰਗ 'ਤੇ, ਅਤੇ ਅੰਕਲ ਜੀ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ। ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਇਕੱਲੇ ਕਿਵੇਂ ਜਾਓਗੇ, ਤੁਸੀਂ ਗੱਡੀ 'ਚ ਬਹਿ ਜਾਓ। ਚੱਲ ਝਿਜਕਦੀ ਹੋਈ ਕੋਮਲ ਆ ਜਿਹੜੀ ਉਹ ਗੱਡੀ 'ਚ ਬਹਿ ਜਾਂਦੀ ਆ ਅਤੇ ਸਾਰੇ ਰਸਤੇ ਉਹ ਦੋਨੋਂ ਇੱਕ ਦੂਜੇ ਨੂੰ ਨਹੀਂ ਬੁਲਾਉਂਦੇ ਅਤੇ ਕੋਮਲ ਆਪਣੇ ਘਰ ਕੋਲ ਆ ਕੇ ਉਹਦਾ ਧੰਨਵਾਦ ਕਰਦੀ ਆ ਅਤੇ ਘਰ ਆ ਜਾਂਦੀ ਆ। ਘਰ ਆ ਕੇ ਉਹ ਆਪਣੇ ਪਾਪਾ ਨੂੰ ਦੱਸਦੀ ਆ ਕਿ ਆਪਣੀ ਉੱਪਰਲੀ ਬਿਲਡਿੰਗ ਦੇ ਵਿੱਚ ਜੋ ਮੁੰਡਾ ਰਹਿੰਦਾ ਵੀ ਉਹਦੇ ਨਾਲ ਮੈਂ ਆਈ ਹਾਂ ਕਾਰ 'ਤੇ। ਚਲੋ ਉਹ ਕਹਿੰਦਾ ਵੀ ਹਾਂ, ਉਹ ਮੁੰਡਾ ਤਾਂ ਬਹੁਤ ਚੰਗਾ, ਵੀ ਮੈਨੂੰ ਵੀ ਮਿਲਦਾ ਹੁੰਦਾ ਗਾ। ਚਲੋ ਭਾਈ, ਇਸੇ ਤਰ੍ਹਾਂ ਹੈ ਨਾ ਸਮਾਂ ਬੀਤਦਾ ਅਤੇ ਇੱਕ ਦਿਨ ਕੋਮਲ ਆ ਜਿਹੜੀ ਉਹ ਆਪਣੇ ਮੰਮੀ ਪਾਪਾ ਦੀ ਦਵਾਈ ਲੈਣ ਮੈਡੀਕਲ 'ਤੇ ਜਾਂਦੀ ਆ, ਤਾਂ ਉੱਥੇ ਉਹੀ ਮੁੰਡਾ ਉਹਨੂੰ ਫੇਰ ਮਿਲਦਾ। ਉਹ ਮੁੰਡੇ ਦੇ ਨਾਲ ਇੱਕ ਔਰਤ ਹੁੰਦੀ ਆ। ਚਲੋ ਇੱਕ ਦੂਜੇ ਨੂੰ ਬੁਲਾਉਂਦੇ ਆ ਅਤੇ ਉਹ ਮੁੰਡਾ ਦੱਸਦਾ ਵੀ ਇਹ ਮੇਰੇ ਮੰਮਾ ਨੇ, ਇਹਨਾਂ ਨੂੰ ਨਾ ਬੁਖਾਰ ਹੋ ਰਿਹਾ ਵਾਇਰਲ, ਵੀ ਠੀਕ ਨਹੀਂ ਹੋ ਰਹੇ। ਅਤੇ ਚਲੋ ਗੱਲਬਾਤ ਕਰਦੇ ਉਹ ਆਂਟੀ ਨੂੰ ਵੀ ਬੁਲਾਉਂਦੀ ਆ। ਅਤੇ ਉਸ ਤੋਂ ਬਾਅਦ ਉਹ ਮੁੰਡਾ ਜਿਹੜਾ ਕਹਿੰਦਾ ਕਿ ਮੈਨੂੰ ਫਿਕਰ ਹੋਈ ਪਈ ਆ ਵੀ ਮੈਂ ਨਾ 4 ਦਿਨਾਂ ਲਈ ਬਾਹਰ ਜਾਣਾ ਕੰਮ, ਵੀ ਮੇਰੇ ਮੰਮੀ ਤਾਂ ਟਾਈਮ ਨਾਲ ਹੀ ਨਹੀਂ ਦਵਾਈ ਲੈਂਦੇ, ਵੀ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ। ਕੋਮਲ ਕਹਿੰਦੀ ਕਿ ਤੁਸੀਂ ਇੱਦਾਂ ਕਰੋ, ਤੁਸੀਂ ਆਪਣੇ ਮੰਮਾ ਨੂੰ ਮੇਰੇ ਸਹਾਰੇ ਛੱਡ ਜਾਓ, ਵੀ ਮੈਂ ਇਹਨਾਂ ਦੀ ਆਂਟੀ ਦੀ ਸੰਭਾਲ ਕਰ ਲੂੰ। ਅਤੇ ਉਹ ਆਂਟੀ ਨੂੰ ਕਹਿੰਦੀ ਆ ਕਿ ਆਂਟੀ, ਤੁਹਾਡਾ ਬੇਟਾ ਬਹੁਤ ਨਰਮ ਸੁਭਾਅ ਦਾ, ਵੀ ਉਸ ਦਿਨ ਹੈ ਨਾ ਮੈਂ ਮੀਂਹ 'ਚ ਭਿੱਜ ਰਹੀ ਸੀ, ਵੀ ਇਹ ਮੈਨੂੰ ਲੈ ਕੇ ਆਏ। ਅਤੇ ਉਹਦੀ ਮਾਂ ਕਹਿੰਦੀ ਵੀ ਮੇਰਾ ਪੁੱਤ ਤਾਂ ਬਹੁਤ ਨਰਮ ਆ। ਇਸ ਤਰ੍ਹਾਂ ਚਲੋ ਗੱਲਬਾਤ ਕਰਦੇ ਆ ਅਤੇ ਉਹ ਜਿਹੜਾ ਮੁੰਡਾ ਹੁੰਦਾ ਉਹਦਾ ਨਾਮ ਰਵੀ ਹੁੰਦਾ। ਰਵੀ ਕੋਮਲ ਨੂੰ ਕਹਿੰਦਾ ਕਿ ਜੇ ਤੁਸੀਂ ਮੇਰੀ ਮੰਮੀ ਦਾ ਖਿਆਲ ਰੱਖ ਲਓਗੇ ਤਾਂ ਕੀ ਮੈਂ ਆਪਣੇ ਕੰਮ ਜਾ ਸਕਦਾ? ਉਹ ਕਹਿੰਦੀ ਜ਼ਰੂਰ। ਉਹ ਕਹਿੰਦਾ ਤੁਸੀਂ ਐਂ ਨਾ ਸੋਚਿਓ ਵੀ ਖਮਣੀ ਮੈਂ ਕੋਈ ਅਹਿਸਾਨ ਕਰ ਰਿਹਾ, ਵੀ ਅਹਿਸਾਨ ਦਾ ਬਦਲਾ ਲੈ ਰਿਹਾ ਹੈ ਨਾ, ਵੀ ਚਲੋ ਮੈਨੂੰ ਠੀਕ ਲੱਗਿਆ ਤੁਹਾਡਾ ਸੁਭਾਅ, ਵੀ ਮੈਨੂੰ ਆਪਣੀ ਮੰਮੀ ਦੀ ਫਿਕਰ ਆ, ਵੀ ਮੇਰਾ ਕੰਮ ਵੀ ਜ਼ਰੂਰੀ ਆ। ਉਹ ਕਹਿੰਦੀ ਕੋਈ ਗੱਲ ਨਹੀਂ ਰਵੀ, ਤੁਸੀਂ ਬੇਫਿਕਰ ਹੋ ਕੇ ਜਾਓ। ਚਲੋ ਭਈ ਉਹ 4 ਦਿਨ ਲਈ ਬਾਹਰ ਚਲਿਆ ਜਾਂਦਾ ਅਤੇ ਕੋਮਲ ਆ ਜਿਹੜੀ ਉਹ ਉਹਦੇ ਕੋਲ ਜਾਂਦੀ ਆ, ਉਹਦੀ ਮਾਂ ਕੋਲ, ਉਹਨੂੰ ਦਵਾਈ ਬੂਟੀ ਦਿੰਦੀ ਆ ਅਤੇ ਉਹ ਇੱਕ ਦੂਜੀ ਨਾਲ ਘੁਲ ਮਿਲ ਜਾਂਦੀਆਂ। ਅਤੇ ਕੋਮਲ ਆ ਜਿਹੜੀ ਉਹ ਸਾਰੀ ਸੱਚਾਈ ਆਪਣੀ ਹੈ ਨਾ ਰਵੀ ਦੀ ਮਾਂ ਨੂੰ ਦੱਸਦੀ ਆ ਅਤੇ ਰਵੀ ਦੀ ਮਾਂ ਜਿਹੜੀ ਉਹ ਆਪਣੇ ਪੁੱਤਰ ਬਾਰੇ ਗੱਲ ਕਰਦੀ ਆ ਵੀ ਮੇਰੇ ਨਾ 3 ਧੀਆਂ ਸੀ ਅਤੇ ਇਹ ਮੇਰਾ ਸਾਰੀਆਂ ਧੀਆਂ ਤੋਂ ਵੱਡਾ ਪੁੱਤਰ ਸੀ, ਵੀ ਮੇਰੇ ਹਸਬੈਂਡ ਦੀ ਮੌਤ ਹੋ ਗਈ ਸੀ ਛੋਟੀ ਉਮਰ 'ਚ, ਵੀ ਇਹਦੇ ਸਿਰ ਜ਼ਿੰਮੇਵਾਰੀ ਪੈ ਗਈ, ਵੀ ਇਸ ਕਰਕੇ ਇਹਨੇ ਵਿਆਹ ਨਹੀਂ ਕਰਾਇਆ, ਵੀ ਪਹਿਲਾਂ ਆਪਦੀਆਂ ਭੈਣਾਂ ਵਿਆਹੀਆਂ, ਵੀ ਹੁਣ ਇਹਨੇ ਮਤਲਬ ਕਦੇ ਵਿਆਹ ਨੂੰ ਹਾਂ ਹੀ ਨਹੀਂ ਕੀਤੀ, ਵੀ ਮੈਂ ਇਹਨੂੰ ਮਨਾਊਂ, ਵੀ ਜੇ ਤੂੰ ਚਾਹੇ ਤੇ ਮੈਂ ਚਾਹੁੰਦੀ ਆ ਵੀ ਤੂੰ ਮੇਰੇ ਘਰ ਦੀ ਨੂੰਹ ਬਣੇ। ਕੋਮਲ ਆ ਜਿਹੜੀ ਉਹ ਚੁੱਪ ਕਰ ਜਾਂਦੀ ਆ। ਉਹ ਕਹਿੰਦੀ ਵੀ ਤੁਸੀਂ ਮੇਰੇ ਮੰਮੀ ਪਾਪਾ ਨਾਲ ਗੱਲ ਕਰ ਲਿਓ, ਕਿਉਂਕਿ ਕੋਮਲ ਵੀ ਕਿਤੇ ਨਾ ਕਿਤੇ ਰਵੀ ਨੂੰ ਪਸੰਦ ਕਰਨ ਲੱਗ ਜਾਂਦੀ ਆ। ਚਲੋ ਭਾਈ ਉਸ ਤੋਂ ਬਾਅਦ ਜਿਹੜੀ ਰਵੀ ਦੀ ਮਾਂ ਗੀ ਉਹ ਕੋਮਲ ਦੇ ਮੰਮੀ ਪਾਪਾ ਨਾਲ ਗੱਲ ਕਰਦੀ ਆ ਅਤੇ ਉਹ ਸੋਚਦੇ ਆ ਕਿ ਸਾਡੀ ਧੀ ਨੂੰ ਇੰਨਾ ਵਧੀਆ ਮੁੰਡਾ ਮਿਲ ਰਿਹਾ ਅਤੇ ਸਾਨੂੰ ਹੋਰ ਕੀ ਚਾਹੀਦਾ। ਚਲੋ ਉਹ ਕਹਿੰਦੇ ਵੀ ਤੁਸੀਂ ਰਵੀ ਨੂੰ ਪੁੱਛ ਲਓ। ਰਵੀ ਆ ਜਿਹੜਾ ਉਹ ਆਪਣੀ ਮਾਂ ਨੂੰ ਕਹਿੰਦਾ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ। ਚਲੋ ਸਾਰੇ ਸਮਝ ਜਾਂਦੇ ਨੇ ਹੈ ਨਾ ਵੀ ਠੀਕ ਹੈ, ਇਹਦਾ ਮਤਲਬ ਪਸੰਦ ਆ ਇੱਕ ਦੂਜੇ ਨੂੰ, ਵੀ ਇਹ ਆ ਰਿਸ਼ਤਾ ਆਪਾਂ ਕਰ ਹੀ ਦਿੰਦੇ ਹਾਂ। ਅਤੇ ਉਹ ਇੱਕ ਹਫ਼ਤੇ ਦੇ ਵਿੱਚ ਹੀ ਮੰਗਣੀ ਅਤੇ ਝੱਟ-ਪੱਟ ਵਿਆਹ ਕਰ ਦਿੰਦੇ ਆ। ਕੋਮਲ ਦਾ ਅਤੇ ਉਹਦਾ ਰਵੀ ਦਾ ਵਿਆਹ ਹੋ ਜਾਂਦਾ। ਭਾਵੇਂ ਕਿ ਕੋਮਲ ਲਈ ਆਪਣੀ ਬੇਟੀ ਨੂੰ ਇਹ ਗੱਲ ਦੱਸਣੀ ਬਹੁਤ ਮੁਸ਼ਕਿਲ ਸੀ, ਪਰ ਫਿਰ ਵੀ ਉਹ ਆਪਣੀ ਧੀ ਨੂੰ ਕਹਿੰਦੀ ਆ ਕਿ ਜਦੋਂ ਤੇਰੇ ਸਕੂਲ ਦਾ ਫੰਕਸ਼ਨ ਹੋਣਾ ਤਾਂ ਤੈਨੂੰ ਤੇਰੇ ਪਾਪਾ ਦੀ ਕਮੀ ਮਹਿਸੂਸ ਨਹੀਂ ਹੋਊਗੀ। ਫਿਰ ਉਹ ਆਪਣੀ ਧੀ ਨੂੰ ਇਹ ਗੱਲ ਦੱਸਦੀ ਆ ਕਿ ਪੁੱਤ, ਜਿਹੜੇ ਤੇਰੇ ਮਤਲਬ ਪਾਪਾ ਸੀ, ਉਹ ਤਾਂ ਆਪਾਂ ਨੂੰ ਛੱਡ ਕੇ ਚਲੇ ਗਏ ਕਿਤੇ, ਵੀ ਮੈਂ ਤੈਨੂੰ ਜਾਣ ਬੁੱਝ ਕੇ ਕਹਿੰਦੀ ਹੁੰਦੀ ਸੀ ਵੀ ਤੇਰੇ ਪਾਪਾ ਫੋਰਨ ਗਏ ਆ, ਪਰ ਹੁਣ ਰਵੀ ਅੰਕਲ ਨੇ ਜਿਹੜੇ, ਉਹੀ ਤੇਰੇ ਪਾਪਾ ਨੇ। ਰਵੀ ਵੀ ਉਹਦੀ ਧੀ ਨੂੰ ਬਹੁਤ ਪਿਆਰ ਕਰਦਾ, ਕਿਉਂਕਿ ਉਹ ਕੋਲ ਹੀ ਰਹਿੰਦੇ ਸੀ ਤੇ ਉਹ ਆਪਦੀ ਧੀ ਨੂੰ ਵੀ ਨਾਲ ਹੀ ਲੈ ਕੇ ਜਾਂਦੀ ਆਪਣੇ ਸਹੁਰੇ ਘਰ, ਇੱਕ ਬਿਲਡਿੰਗ ਦੇ ਵਿੱਚ ਤਾਂ ਹੈਗੇ ਸੀ। ਤੇ ਚਲੋ ਕੋਮਲ ਨੂੰ ਵੀ ਇਹ ਮਹਿਸੂਸ ਹੁੰਦਾ ਵੀ ਰਵੀ ਆ ਜਿਹੜਾ ਵਾਕਿਆ ਹੀ ਉਹਦੇ ਪਾਪਾ ਵਰਗਾ ਹੀ ਆ, ਉਹਨੂੰ ਬਹੁਤ ਪਿਆਰ ਕਰਦਾ। ਤੇ ਜਦੋਂ ਨੂੰ ਕੋਮਲ ਦੀ ਧੀ ਦੇ ਸਕੂਲ ਦਾ ਫੰਕਸ਼ਨ ਹੁੰਦਾ, ਉਦੋਂ ਨੂੰ ਉਹਨਾਂ ਦੋਨਾਂ ਦਾ ਵਿਆਹ ਹੋ ਚੁੱਕਿਆ ਹੁੰਦਾ ਤੇ ਉਹਦੀ ਧੀ ਦੀ ਇਹ ਰੀਝ ਪੂਰੀ ਹੋ ਜਾਂਦੀ ਆ ਵੀ ਫੰਕਸ਼ਨ ਤੇ ਉਹਦੇ ਮੰਮੀ ਪਾਪਾ ਦੋਨੋਂ ਜਾਂਦੇ ਆ। ਫਿਰ ਰਵੀ ਤੇ ਕੋਮਲ ਉਹਦੇ ਸਕੂਲ ਦੇ ਫੰਕਸ਼ਨ 'ਚ ਜਾਂਦੇ ਆ ਤੇ ਆਪਣੀ ਧੀ ਦੀ ਪਰਫਾਰਮੈਂਸ ਵੇਖ ਕੇ ਬਹੁਤ ਖੁਸ਼ ਹੁੰਦੇ ਆ। ਕਿ ਦੇਖੋ, ਬਹੁਤ ਸਾਰੀਆਂ ਕੁੜੀਆਂ ਹੁੰਦੀਆਂ ਹਨਾ, ਜਿਹੜੀਆਂ ਦੇ ਪਤੀ ਉਹਨਾਂ ਨੂੰ ਧੋਖਾ ਦੇ ਜਾਂਦੇ ਆ ਜਾਂ ਤਲਾਕ ਦੇ ਦਿੰਦੇ ਆ, ਤੇ ਪਰ ਉਹ ਆਪਣੀ ਅਗਲੀ ਜ਼ਿੰਦਗੀ ਆ ਜਿਹੜੀ ਉਹ ਸ਼ੁਰੂ ਨਹੀਂ ਕਰਦੀਆਂ। ਉਹਨਾਂ ਨੂੰ ਇਹ ਹੁੰਦਾ ਵੀ ਜੇ ਅਸੀਂ ਵਿਆਹ ਕਰਵਾਇਆ ਤਾਂ ਲੋਕ ਸਾਨੂੰ ਪਤਾ ਨਹੀਂ ਕੀ ਕਹਿਣਗੇ। ਪਰ ਜੇ ਕੋਈ ਆਦਮੀ ਤੁਹਾਡੇ ਨਾਲ ਧੋਖਾ ਕਰਦਾ ਤਾਂ ਤੁਸੀਂ ਜ਼ਰੂਰੀ ਨਹੀਂ ਵੀ ਤੁਸੀਂ ਉਹਦੇ ਧੋਖੇ ਨੂੰ ਜਰ ਕੇ ਆਪਣੀ ਜ਼ਿੰਦਗੀ ਨੂੰ ਉੱਥੇ ਹੀ ਰੋਕ ਲਓ। ਆਪਣੇ ਬੱਚਿਆਂ ਲਈ ਤੁਹਾਨੂੰ ਇਹ ਫੈਸਲਾ ਜਿਹੜਾ ਉਹ ਲੈ ਲੈ ਲੈਣਾ ਚਾਹੀਦਾ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।